ਕਿਉਂਕਿ ਕਈ ਵਾਰੀ ਬਹੁਤ ਲੋਕ ਸ਼ਿਕਾਇਤ ਕਰਦੇ ਆ ਵੀ ਗਾਉਣ ਵਾਲੇ ਫਿਲਮਾਂ ਕਰੀ ਜਾਂਦੇ ਆ। ਹੁਣ ਇਹਨਾਂ ਚੋਂ ਗਾਉਣ ਵਾਲਾ ਕੋਈ ਨਹੀਂ, ਸਾਰੇ ਨਵੇਂ ਮੁੰਡੇ ਆ। ਕਿਉਂਕਿ ਕੋਈ ਵੀ ਜਿਹੜਾ ਪ੍ਰੋਡਕਸ਼ਨ ਹਾਊਸ ਆ, ਇੱਦਾਂ ਪੈਸੇ ਇਨਵੈਸਟ ਨਹੀਂ ਕਰਦਾ। ਸੋ ਇਹ ਚੰਗੀ ਗੱਲ ਆ ਵੀ ਇਹ ਨਵੇਂ ਬੱਚਿਆਂ ਨੂੰ ਚਾਂਸ ਦੇਣ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ। ਆ ਜਾ, ਆ ਜਾ ਸੁਣ
ਭਾਜੀ।
ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਆਉਣ 'ਚ। ਅਸਲੀ ਪ੍ਰਤੀਕਿਰਿਆ ਅਸੀਂ ਦਵਾਂਗੇ ਬਾਅਦ 'ਚ, ਜਦੋਂ ਪੂਰੀ ਦੇਖ ਲਈ ਕੇਬਲ ਵਨ ਤੇ। ਵੀ ਉਦੋਂ ਤੱਕ ਇਹ ਹੈ ਵੀ ਜਿੰਨੇ ਵੀ ਨਵੇਂ ਬੱਚੇ, ਇਹਨਾਂ ਨੇ ਅੱਛਾ ਕੰਮ ਕਰਿਆ ਔਰ ਇਹਨਾਂ ਦਾ ਅਜੇ ਸ਼ੁਰੂਆਤੀ ਸਫ਼ਰ ਹੈ, ਹੌਲੀ ਹੌਲੀ ਇਹਨਾਂ ਨੇ ਹੋਰ ਮੰਝ ਜਾਣਾ। ਇਹਦਾ ਇਹ ਫਾਇਦਾ ਕਿ ਜਿਹੜੇ ਨਵੇਂ ਨਵੇਂ ਬੱਚਿਆਂ ਨੂੰ ਚਾਂਸ ਮਿਲਦਾ, ਕਿਉਂਕਿ ਕਈ ਵਾਰੀ ਬਹੁਤ ਲੋਕ ਸ਼ਿਕਾਇਤ ਕਰਦੇ ਆ ਵੀ ਗਾਉਣ ਵਾਲੇ ਫਿਲਮਾਂ ਕਰੀ ਜਾਂਦੇ ਆ। ਹੁਣ ਇਹਨਾਂ ਚੋਂ ਗਾਉਣ ਵਾਲਾ ਕੋਈ ਨਹੀਂ, ਸਾਰੇ ਨਵੇਂ ਮੁੰਡੇ ਆ। ਸੋ ਨਵੇਂ ਬੱਚਿਆਂ ਨੂੰ ਪਲੇਟਫਾਰਮ ਦੇਣਾ ਇਹ ਵੀ ਵੱਡੀ ਗੱਲ ਹੋ ਗਈ ਹੈ, ਕਿਉਂਕਿ ਕੋਈ ਵੀ ਜਿਹੜਾ ਪ੍ਰੋਡਕਸ਼ਨ ਹਾਊਸ ਆ, ਇੱਦਾਂ ਪੈਸੇ ਇਨਵੈਸਟ ਨਹੀਂ ਕਰਦਾ। ਸੋ ਇਹ ਚੰਗੀ ਗੱਲ ਆ ਵੀ ਇਹ ਨਵੇਂ ਬੱਚਿਆਂ ਨੂੰ ਚਾਂਸ ਦੇਣ ਔਰ ਸਾਰਿਆਂ ਨੇ ਅੱਛਾ ਕੰਮ ਕਰਿਆ। ਤੇ ਜਦੋਂ ਫਿਰ ਪੂਰੀ ਦੇਖਾਂਗੇ, ਫਿਰ ਹੋਰ ਡਿਟੇਲ 'ਚ ਗੱਲ ਕਰਾਂਗੇ। ਆ ਗੋਪ੍ਰੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਭਾਜੀ, ਵਧਾਈਆਂ। ਸਾਰੀ ਸਾਗਾ ਦੀ ਟੀਮ ਨੂੰ ਵਧਾਈਆਂ। ਜਿੱਦਾਂ ਬੱਬੂ ਭਾਈ ਨੇ ਕਿਹਾ ਵੀ ਨਾਰਮਲੀ ਇਹ ਹੁੰਦਾ ਕਿ ਸਾਰੇ ਸਿੰਗਰ ਹੀ ਫਿਲਮਾਂ ਕਰੀ ਜਾਂਦੇ ਆ। ਸੋ ਭਾਜੀ ਉਹਨਾਂ ਦਾ ਇਨੀਸ਼ੀਏਟਿਵ ਇਹ ਬਹੁਤ ਵਧੀਆ, ਕੇਬਲ ਵਨ ਤੇ ਮੋਸਟਲੀ ਇਹਨਾਂ ਨੇ ਰਾਅ ਟੈਲੈਂਟ ਜਿਹੜਾ ਅੱਗੇ ਲੈ ਕੇ ਆਉਂਦੇ ਨੇ ਤੇ ਸਾਰੀ ਪ੍ਰੋਡਕਸ਼ਨ ਟੀਮ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਸੋਹਣਾ ਟੌਪਿਕ ਆ, ਜਿਹੜਾ ਕਿ ਸਮਾਜ ਦੇ ਵਿੱਚ ਇਦਾਂ ਦੇ ਟੌਪਿਕ ਜਿਹੜੇ ਆ, ਜਿਹੜੇ ਲੋਕੀ ਹਰ ਰੋਜ਼ ਇਹਦੇ ਵਿੱਚੋਂ ਵਿਚਰਦੇ ਨੇ, ਸੋ ਉਦਾਂ ਦੇ ਟੌਪਿਕ ਤੇ ਫਿਲਮ ਬਣਾਈ ਆ। ਸੋ ਵੀਰੇ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਉਹਦੇ ਨਾਲ ਨਾਲ ਜਿੰਨੀ ਟੀਮ ਆ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਕਿਉਂਕਿ ਕਈ ਵਾਰੀ ਬਹੁਤ ਲੋਕ ਸ਼ਿਕਾਇਤ ਕਰਦੇ ਆ ਵੀ ਗਾਉਣ ਵਾਲੇ ਫਿਲਮਾਂ ਕਰੀ ਜਾਂਦੇ ਆ। ਹੁਣ ਇਹਨਾਂ ਚੋਂ ਗਾਉਣ ਵਾਲਾ ਕੋਈ ਨਹੀਂ, ਸਾਰੇ ਨਵੇਂ ਮੁੰਡੇ ਆ। ਕਿਉਂਕਿ ਕੋਈ ਵੀ ਜਿਹੜਾ ਪ੍ਰੋਡਕਸ਼ਨ ਹਾਊਸ ਆ, ਇੱਦਾਂ ਪੈਸੇ ਇਨਵੈਸਟ ਨਹੀਂ ਕਰਦਾ। ਸੋ ਇਹ ਚੰਗੀ ਗੱਲ ਆ ਵੀ ਇਹ ਨਵੇਂ ਬੱਚਿਆਂ ਨੂੰ ਚਾਂਸ ਦੇਣ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ, ਭੈਣਾਂ, ਬਜ਼ੁਰਗਾਂ ਨੂੰ। ਆ ਜਾ, ਆ ਜਾ ਸੁਣ
ਭਾਜੀ।
ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਆਉਣ 'ਚ। ਅਸਲੀ ਪ੍ਰਤੀਕਿਰਿਆ ਅਸੀਂ ਦਵਾਂਗੇ ਬਾਅਦ 'ਚ, ਜਦੋਂ ਪੂਰੀ ਦੇਖ ਲਈ ਕੇਬਲ ਵਨ ਤੇ। ਵੀ ਉਦੋਂ ਤੱਕ ਇਹ ਹੈ ਵੀ ਜਿੰਨੇ ਵੀ ਨਵੇਂ ਬੱਚੇ, ਇਹਨਾਂ ਨੇ ਅੱਛਾ ਕੰਮ ਕਰਿਆ ਔਰ ਇਹਨਾਂ ਦਾ ਅਜੇ ਸ਼ੁਰੂਆਤੀ ਸਫ਼ਰ ਹੈ, ਹੌਲੀ ਹੌਲੀ ਇਹਨਾਂ ਨੇ ਹੋਰ ਮੰਝ ਜਾਣਾ। ਇਹਦਾ ਇਹ ਫਾਇਦਾ ਕਿ ਜਿਹੜੇ ਨਵੇਂ ਨਵੇਂ ਬੱਚਿਆਂ ਨੂੰ ਚਾਂਸ ਮਿਲਦਾ, ਕਿਉਂਕਿ ਕਈ ਵਾਰੀ ਬਹੁਤ ਲੋਕ ਸ਼ਿਕਾਇਤ ਕਰਦੇ ਆ ਵੀ ਗਾਉਣ ਵਾਲੇ ਫਿਲਮਾਂ ਕਰੀ ਜਾਂਦੇ ਆ। ਹੁਣ ਇਹਨਾਂ ਚੋਂ ਗਾਉਣ ਵਾਲਾ ਕੋਈ ਨਹੀਂ, ਸਾਰੇ ਨਵੇਂ ਮੁੰਡੇ ਆ। ਸੋ ਨਵੇਂ ਬੱਚਿਆਂ ਨੂੰ ਪਲੇਟਫਾਰਮ ਦੇਣਾ ਇਹ ਵੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਕੋਈ ਵੀ ਜਿਹੜਾ ਪ੍ਰੋਡਕਸ਼ਨ ਹਾਊਸ ਇੱਦਾਂ ਪੈਸੇ ਇਨਵੈਸਟ ਨਹੀਂ ਕਰਦਾ। ਸੋ ਇਹ ਚੰਗੀ ਗੱਲ ਹੈ ਵੀ ਇਹ ਨਵੇਂ ਬੱਚਿਆਂ ਨੂੰ ਚਾਂਸ ਦੇਣਾ। ਉਹ ਸਾਰਿਆਂ ਨੇ ਅੱਛਾ ਕੰਮ ਕਰਿਆ ਤੇ ਜਦੋਂ ਫਿਰ ਪੂਰੀ ਦੇਖਾਂਗੇ, ਫਿਰ ਹੋਰ ਡਿਟੇਲ 'ਚ ਗੱਲ ਕਰਾਂਗੇ। ਆ ਗੋਪ੍ਰੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਭਾਜੀ, ਵਧਾਈਆਂ, ਸਾਰੀ ਸਾਗਾ ਦੀ ਟੀਮ ਨੂੰ ਵਧਾਈਆਂ। ਜਿੱਦਾਂ ਬੱਬੂ ਭਾਈ ਨੇ ਕਿਹਾ ਵੀ ਨਾਰਮਲੀ ਇਹ ਹੁੰਦਾ ਕਿ ਸਾਰੇ ਸਿੰਗਰ ਹੀ ਫਿਲਮਾਂ ਕਰੀ ਜਾਂਦੇ ਆ, ਸੋ ਭਾਜੀ ਉਹਨਾਂ ਦਾ ਇਨੀਸ਼ੀਏਟਿਵ ਇਹ ਬਹੁਤ ਵਧੀਆ ਕੇਬਲ 1 ਤੇ ਮੋਸਟਲੀ ਇਹਨਾਂ ਨੇ ਰਾਅ ਟੈਲੈਂਟ ਜਿਹੜਾ ਅੱਗੇ ਲੈ ਕੇ ਆਉਂਦੇ ਨੇ ਤੇ ਸਾਰੀ ਪ੍ਰੋਡਕਸ਼ਨ ਟੀਮ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਸੋਹਣਾ ਟੌਪਿਕ ਆ ਜਿਹੜਾ ਕਿ ਸਮਾਜ ਦੇ ਵਿੱਚ ਇਦਾਂ ਦੇ ਟੌਪਿਕ ਜਿਹੜੇ ਆ, ਜਿਹੜੇ ਲੋਕੀ ਹਰ ਰੋਜ਼ ਇਹਦੇ ਵਿੱਚੋਂ ਵਿਚਰਦੇ ਨੇ, ਸੋ ਉਦਾਂ ਦੇ ਟੌਪਿਕ ਤੇ ਫਿਲਮ ਬਣਾਈ ਆ। ਸੋ ਵੀਰੇ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਉਹਦੇ ਨਾਲ ਨਾਲ ਜਿੰਨੀ ਟੀਮ ਆ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।